ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਕਿਉਂ ਨਹੀਂ ਕੀਤੀ, ਜਦ ਕਿ ਗੁਰੂ ਅਰਜਨ ਦੇਵ ਜੀ ਨੇ ਸੰਪਾਦਨਾ ਵੇਲੇ ਆਪਣੀ ਬਾਣੀ ਦਰਜ ਕੀਤੀ ਹੈ?
ਇਹ ਗੁਰੂ ਦੇ ਅਧਿਕਾਰ ਹਨ। ਉਹਨਾਂ ਕੀ ਕੀਤਾ ਹੈ? ਉਹਨਾਂ ਨੂੰ ਪੂਰੇ ਅਧਿਕਾਰ ਨੇ, ਕਰ ਸਕਦੇ ਨੇ। ਇਸ ਤਰ੍ਹਾਂ ਕੱਲ੍ਹ ਨੂੰ ਕੋਈ ਇਹ ਵੀ ਆਦਮੀ ਕਹਿ ਦੇਗਾ ਵੀ 6 ਗੁਰੂਆਂ ਦੀ ਬਾਣੀ ਵਿੱਚ ਆਈ, ਗੁਰੂ ਹਰਰਾਏ ਸਾਹਿਬ ਜੀ ਦੀ ਬਾਣੀ ਕਿਉਂ ਨਹੀਂ ਉਚਾਰੀ, ਤੁਸੀਂ ਅਰਦਾਸ ਕਿਉਂ ਕਰਦੇ ਹੋ? 10 ਗੁਰੂ ਇੱਕੋ ਹੀ ਰੂਪ ਨੇ, ਸਰੀਰ ਵੱਖਰੇ ਨੇ। ਔਰ ਇਹਦਾ ਇੱਕ ਉਦਾਹਰਨ ਮਿਲਦਾ ਹੈ ਕਿ ਦੂਸਰੇ 5 ਗੁਰੂਆਂ ਨੇ ਗੁਰੂ ਨਾਨਕ ਦੇਵ ਜੀ ਤੋਂ ਬਿਨਾਂ ਜਿਹੜੀ ਬਾਣੀ ਉਚਾਰੀ, ਉਹਦੇ ਪਿੱਛੇ ਜਦੋਂ ਸ਼ਬਦ ਖਤਮ ਹੁੰਦਾ ਸੀ ਆਪਣਾ ਨਾਮ ਨਹੀਂ ਲਿਆਂਦਾ, ਨਾਨਕ ਮੋਹਰ ਛਾਪ ਲਾਈ ਹੈ। ਇੱਕੋ ਹੀ ਜੋਤ ਸੀ, ਸਰੀਰ ਇੱਕ ਵੱਖਰੇ ਵੱਖਰੇ ਕਹਿ ਲਈਏ। ਇਹਨੂੰ ਇਸ ਤਰ੍ਹਾਂ ਲੈ ਸਕਨੇ ਆ, ਇੱਕ ਗੁਰੂ ਉਦਾਸੀਆਂ ਤੇ ਜਾਂਦੇ ਹਨ, ਦੂਸਰੇ ਤਲਵਾਰ ਚੁੱਕ ਲੈਂਦੇ ਨੇ, ਤੀਸਰੇ ਕਿਤੇ ਵੀ ਨਹੀਂ ਜਾਂਦੇ। ਅਸੀਂ ਕਹਾਂਗੇ ਵਿਚਾਰਧਾਰਾ ਵੱਖਰੀ ਹੈ। ਇੱਕੋ ਆਦਮੀ ਸਵੇਰੇ ਉੱਠਦਾ ਹੈ ਤਾਂ ਸਵੇਰੇ ਉੱਠਦਾ ਤੇ ਇਸ਼ਨਾਨ ਕਰਦਾ ਹੈ, ਉਹਦਾ ਇਸ਼ਨਾਨ ਦਾ ਟਾਈਮ ਹੈ। ਉਹ ਫਿਰ ਦੂਸਰੇ ਟਾਈਮ ਵਿੱਚ ਉਹ ਦਫ਼ਤਰ ਵਿੱਚ ਜਾਂਦਾ, ਅਗਲੇ ਪਹਿਰ ਵਿੱਚ ਉੱਥੇ ਉਹ ਆਫੀਸਰ ਹੈ। ਤੀਸਰੇ ਟਾਈਮ ਉਹ ਕਿਤੇ ਹੋਰ ਰਿਸ਼ਤੇਦਾਰੀ ਵਿੱਚ ਜਾਂਦਾ, ਉੱਥੇ ਹੋਰ ਕੰਮ ਕਰ ਰਿਹਾ। ਚੌਥੇ ਥਾਂ ਤੇ ਆਪਣੇ ਘਰ ਆਇਆ, ਉਹ ਬੱਚਿਆਂ ਵਿੱਚ ਬੈਠਾ, ਘਰ ਦਾ ਸੌਦਾ ਲੈਣ ਗਿਆ, ਉੱਥੇ ਗ੍ਰਹਿਸਤੀ ਹੈ। ਗੁਰੂ ਨਾਨਕ ਦੇਵ ਜੀ ਨੇ 10 ਜਾਮਿਆਂ ਦੇ ਵਿੱਚ ਵੱਖਰੇ ਵੱਖਰੇ ਸਮੇਂ ਕੰਮ ਕੀਤੇ, ਕੀਤੇ ਇੱਕੋ ਹੀ ਜੋਤ ਨੇ। ਕਿਸੇ ਨੇ ਉਦਾਸੀਆਂ, ਕਿਸੇ, ਕਿਉਂਕਿ ਇਹ ਸਾਨੂੰ 10 ਜਨਮ ਲੱਗਦੇ ਨੇ, ਗੁਰੂ ਦਾ ਤੇ ਇੱਕ ਜੀਵਨ ਪੀੜ ਹੈ ਸਾਰਾ 240 ਸਾਲ ਦਾ। ਇੱਕ ਜਾਮੇ ਵਿੱਚ ਉਦਾਸੀ ਕਰਦੇ ਨੇ, ਦੂਜੇ ਵਿੱਚ ਬੱਚਿਆਂ ਨੂੰ ਖਿਡਾਉਂਦੇ ਨੇ ਗੁਰੂ ਅੰਗਦ ਦੇਵ ਜੀ, ਤੀਜੇ ਵਿੱਚ ਉਹ ਹੋਰ ਖੁਰਾਕ ਬਦਲ ਜਾਂਦੀ, ਉਹ ਬਿਨਾਂ ਨਮਕ ਤੋਂ ਖਾਂਦੇ ਨੇ, 7 ਅਨਾਜ ਰਲਾ ਕੇ। ਚੌਥੇ ਵਿੱਚ ਆਉਂਦੇ ਨੇ, ਉਹਨਾਂ ਦੀ ਅਵਸਥਾ ਹੋਰ, ਉਹਨਾਂ ਦੀ ਅੱਖਾਂ ਦਾ ਪਾਣੀ ਨਹੀਂ ਸੁੱਕਦਾ, ਉਹ ਪ੍ਰੇਮ ਵਿੱਚ ਰਹਿੰਦੇ ਨੇ। ਪੰਜਵੇਂ ਬਾਣੀ ਉਚਾਰਨ ਕਰਦੇ। ਤਾਂ ਇਹ ਸਾਨੂੰ ਸਮਝ ਲੈਣਾ ਚਾਹੀਦਾ ਹੈ, ਇੱਕੋ ਹੀ ਕਹਿ ਲਈਏ, ਇੱਕੋ ਹੀ ਸ਼ਖਸੀਅਤ ਦੀ ਇਹ ਉਮਰ ਹੈ 240 ਸਾਲ। ਉਹ ਆਪਣੇ ਟਾਈਮ ਦੇ ਸਵੇਰ ਵਾਲੇ, ਦੁਪਹਿਰ ਵਾਲੇ, ਸ਼ਾਮ ਵਾਲੇ ਵੱਖਰੇ ਵੱਖਰੇ ਕੰਮ ਕਰਦੇ ਰਹੇ। ਦੂਸਰੀ ਗੱਲ, ਗੁਰੂ ਗੋਬਿੰਦ ਸਿੰਘ ਜੀ ਨੇ ਬਾਣੀ ਕਿਉਂ ਨਹੀਂ ਚੜਾਈ? ਪਹਿਲੀ ਗੱਲ ਤੇ ਮੈਂ ਕਹੀ ਗੁਰੂ ਆਪ ਜਾਣਦੇ ਨੇ, ਪਰ ਜਿਹੜੀ ਦਸਮ ਗ੍ਰੰਥ ਦੀ ਬਾਣੀ ਹੈ ਉਹਦੇ ਵਿੱਚ ਕੇਵਲ ਕੁਝ ਬਾਣੀਆਂ ਨੂੰ ਛੱਡ ਕੇ ਬਾਕੀਆਂ ਵਿੱਚ ਦੂਸਰੇ ਮਤਾਂ ਦੀ ਗੱਲ ਆਉਂਦੀ ਹੈ, ਦੂਸਰੇ ਧਰਮਾਂ ਦੀ ਗੱਲ ਚੱਲਦੀ ਹੈ। ਫਿਰ ਉਹਦੇ ਵਿੱਚ ਰਾਜਨੀਤੀ ਦੀ ਗੱਲ ਵੀ ਆਉਂਦੀ, ਉਹਦੇ ਵਿੱਚ ਸ਼ਸਤਰ ਦੀ ਗੱਲ ਵੀ ਆਉਂਦੀ ਹੈ। ਭਾਵੇਂ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵੀ ਟੂਕ ਮਾਤਰ ਇਹ ਚੀਜ਼ਾਂ ਹਨ, ਪਰ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਵਿੱਚ ਬਾਣੀ ਕਿਉਂ ਨਹੀਂ ਚੜ੍ਹਾਈ? ਇਹਨੂੰ ਇਸ ਤਰ੍ਹਾਂ ਕਹਿ ਸਕਨੇ ਹਾਂ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਜੋ ਬਾਣੀ ਹੈ, ਉਹਦਾ ਝੁਕਾਅ ਜ਼ਿਆਦਾ ਪੀਰੀ ਵੱਲ, ਭਗਤੀ ਵੱਲ ਹੈ, ਤੇ ਦਸਮ ਗ੍ਰੰਥ ਦੀ ਜੋ ਬਾਣੀ ਹੈ, ਉਹ ਜ਼ਿਆਦਾ ਰਾਜਨੀਤੀ ਮੀਰੀ ਵੱਲ ਝੁਕਾਅ ਰੱਖਦੀ ਹੈ। ਤਾਂ ਜੇ ਇਹ ਸਵਾਲ ਹੈ ਕਿ ਉਹਨਾਂ ਨੇ ਬਾਣੀ ਇਕੱਠੀ ਕਿਉਂ ਨਹੀਂ ਕੀਤੀ, ਤਾਂ ਫਿਰ ਤਾਂ ਕੱਲ੍ਹ ਨੂੰ ਅਸੀਂ ਇਹ ਵੀ ਕਵਾਂਗੇ ਵੀ ਗੁਰੂ ਹਰਗੋਬਿੰਦ ਸਾਹਿਬ ਨੇ ਦੋ ਤਲਵਾਰਾਂ ਪਾਈਆਂ ਸਨ, ਇੱਕ ਮਿਆਨ ਵਿੱਚ ਕਿਉਂ ਨਹੀਂ ਪਾਈ? ਦੋਵੇਂ ਤਲਵਾਰਾਂ ਇੱਕੋ ਮਿਆਨ ਵਿੱਚ ਪਾ ਦਿੰਦੇ। ਜੇ ਤਲਵਾਰਾਂ ਦੋ ਨੇ, ਮਿਆਨਾਂ ਦੋ ਨੇ, ਪਾਈਆਂ ਤੇ ਇੱਕ ਨੇ ਨਾ। ਇਸ ਕਰਕੇ ਇਹ ਜਿਹੜੀਆਂ ਚੀਜ਼ਾਂ ਨੇ, ਇਹਨਾਂ ਦਾ ਇੱਕੋ ਹੀ ਹੱਲ ਹੈ ਕਿ ਆਪਾਂ ਸਿੱਖੀ ਕਮਾਈਏ। ਜਦੋਂ ਬਾਣੀ ਪੜ੍ਹਾਂਗੇ, ਪਹਿਲੀ ਗੱਲ ਤੇ ਜਿਹਨੇ ਗੁਰੂ ਗ੍ਰੰਥ ਸਾਹਿਬ ਪੜ੍ਹਿਆ, ਉਹਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਪਤਾ ਲੱਗ ਜਾਏਗਾ ਕਿ ਜਿਹੜੀਆਂ ਚੀਜ਼ਾਂ ਤੇ ਲੋਕ ਤਰਕ ਕਰ ਰਹੇ ਨੇ ਦਸਮ ਗ੍ਰੰਥ ਵਿੱਚ, ਉਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹਨ। ਤੇ ਜੇ ਅੱਜ ਤੁਸੀਂ ਉਹਨਾਂ ਦੀ ਗੱਲ ਮੰਨ ਕੇ ਵਿੱਚੋਂ ਕਹਿੰਦੇ ਹੋ ਵੀ ਇਹ ਅਸ਼ਲੀਲ ਗੱਲਾਂ ਨੇ, ਤੇ 10-15 ਸਾਲ ਨੂੰ ਤੁਸੀਂ ਵੇਖ ਲੈਣਾ, ਉਹਨਾਂ ਕਹਿਣਾ ਵੀ ਭਗਤਾਂ ਦੀ ਬਾਣੀ, ਰਵਿਦਾਸ ਜੀ ਦਾ ਸ਼ਬਦ ਵੀ ਕੱਢ ਦਿਓ, ਨਾਥ ਕਛੂ ਨਾ ਜਾਣੋ, ਆਹ ਵੀ ਕੱਢ ਦਿਓ, ਜੋ ਜੋਰੂ ਸਿਰ ਨਾਵਣੀ, ਸਾਰਾ ਕੁਝ ਕੱਢਣਗੇ। ਇਸ ਲਈ ਇਹਨੂੰ ਇੱਥੇ ਹੀ ਬੰਦ ਕਰ ਦੇਣਾ ਚਾਹੀਦਾ ਔਰ ਇਸ ਵਿਚਾਰ ਨੂੰ ਸੰਗਤ ਨੂੰ ਚਾਹੀਦਾ ਇਹਨੂੰ ਅਣਗੌਰ ਕਰ ਦੇ ਇਸ ਚੀਜ਼ ਨੂੰ। ਇਹ ਗੁਰੂ ਦਾ ਫੈਸਲਾ ਹੈ, ਸਿੱਖ ਦਾ ਸਦਾ ਉਹਦੇ ਅੱਗੇ ਸਿਰ ਝੁਕਿਆ ਰਹਿਣਾ ਚਾਹੀਦਾ।